ਬੀਤੀ ਰਾਤ ਚੋਰਾਂ ਨੇ ਇੱਕ ਕਿਸਾਨ ਦੇ ਘਰ ਨੂੰ ਬਣਾਇਆ ਨਿਸ਼ਾਨਾ 9 ਤੋਲੇ ਸੋਨਾ ਤੇ 7000 ਰੁਪਏ ਨਗਦ ਲੈ ਕੇ ਹੋਏ ਫਰਾਰ ਬੀਤੀ ਦੇਰ ਰਾਤ ਚੋਰਾਂ ਨੇ ਗਰਦਾਸਪੁਰ ਦੇ ਪਿੰਡ ਪੰਦੇਰ ਵਿੱਚ ਇੱਕ ਕਿਸਾਨ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਘਰ ਵਿੱਚੋਂ 9 ਤੋਲੇ ਸੋਨਾ ਤੇ 7000 ਰੁਪਏ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਹਨ ਪਰਿਵਾਰਕ ਮੈਂਬਰਾਂ ਨੇ ਚੋਰ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਕੰਦ ਟੱਪ ਕੇ ਮੌਕੇ ਤੋਂ ਫਰਾਰ ਹੋ ਗਿਆ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਪਰਮਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਰਾਤ 12:30 ਵਜੇ ਤਿੰਨ ਵਿਅਕਤੀ ਘਰ ਦੇ ਪਿੱਛੇ ਖੇਤਾਂ ਵਿੱਚੋਂ ਘਰ ਵਿੱਚ ਦਾਖਲ ਹੋਏ ਜਦੋਂ ਉਸ ਦਾ ਲੜਕਾ ਬਾਥਰੂਮ ਰੇ ਵਿੱਚ ਲਾਈਟ ਚਾਲੂ ਕੀਤੀ ਤਾਂ ਲਾਈਟ ਦੇਖਦੇ ਹੀ ਦੋ ਚੋਰ ਕੰਧ ਟੱਪ ਕੇ ਫਰਾਰ ਹੋ ਗਏ ਅਤੇ ਪਰਿਵਾਰਕ ਮੈਂਬਰਾਂ ਨੇ ਚੋਰਾਵਾਂ ਵਿੱਚੋਂ ਇੱਕ ਨੂੰ ਫੜਨ ਲਈ ਪਿੱਛਾ ਕੀਤਾ ਪਰ ਪਿਆਰ ਤਿਲਕਲ ਕਾਰਨ ਉਹ ਹੀਠਾਂ ਫਸ ਗਿਆ ਅਤੇ ਚੋਰ ਉੱਥੋਂ ਭੱਜ ਗਏ ਉਸਨੇ ਦੱਸਿਆ ਕਿ ਚੋਰ ਘਰ ਚੋਂ 9 ਟੋਲੇ ਸੋਨਾ ਤੇ 7000 ਦੀ ਨਕਦੀ ਲੈ ਕੇ ਫਰਾਰ ਹੋ ਗਏ ਹਨ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਅਤੇ ਪੁਲਿਸ ਵੱਲੋਂ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਘਟਨਾ ਦਾ ਜਾਇਜ਼ਾ ਲੈਣ ਮੌਕੇ ਤੇ ਪਹੁੰਚੇ ਤੇ ਬੜਾ ਥਾਣੇ ਦੇ ਐਸਐਚਓ ਮਰਤਲ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਨਾਮ ਪਰਮਜੀਤ ਸਿੰਘ ਆ ਜੀ। ਮੈਂ ਪਿੰਡ ਪੰਧੀਰ ਦਾ ਰਹਿਣ ਵਾਲਾ ਜੀ ਤੇ ਬਾਹਰ ਅਸੀਂ ਡੇਰੇ ਚ ਰਹਿਨੇ ਆ ਜੀ ਤੇ ਅੱਜ ਰਾਤ ਦੀ ਸਾਡੇ ਘਰ ਮਤਲਬ ਚੋਰੀ ਹੋਈ ਆ। ਚੋਰੀ ਦਾ ਮਤਲਬ ਹੁੰਦੇ ਮੇਰੇ ਬੇਟੇ ਨੂੰ ਪਤਾ ਲੱਗਾ ਜੀ ਅਸੀਂ ਬਾਹਰ 베ੜੇ ਚ ਸੋਤੇ ਹੋਏ ਸੀ ਤੇ ਬੇਟਾ ਸਾਡਾ ਬਾਥਰੂਮ ਉੱਠਿਆ ਤੇ ਉਹ ਜਦੋਂ ਉੱਠਿਆ ਤੇ ਬਾਹਰ ਸਾਡੀ ਲੋਬੀ ਵਿੱਚ ਨਾ ਬੰਦੇ ਇੱਕ ਬੰਦਾ ਦੇਖਿਆ ਗਿਆ ਉਹਨਾਂ ਨੇ ਤੇ ਜਦੋਂ ਉਹਨੇ ਰੋਲਾ ਪਾਇਆ ਤੇ ਜੋ ਬਾਕੀ ਜਿਹੜੇ ਉੱਠ ਗਏ ਤੇ ਬੰਦੇ ਤਿੰਨ ਜਿਹੜੇ ਅਸੀਂ ਬਾਹਰੋਂ ਢੋੜਦੇ ਦੇਖੇ ਆ ਜੀ ਤੇ ਬਾਹਰ ਜਦੋਂ ਅਸੀਂ ਢੋੜ ਕੇ ਮੈਂ ਉਹਨਾਂ ਦੇ ਮਗਰ ਪਿਆ ਦੋ ਬੰਦੇ ਪਹਿਲਾਂ ਕੰਦ ਟੱਪ ਕੇ ਇੱਕ ਨੂੰ ਮਾ ਫੜਨ ਦੀ ਕੋਸ਼ਿਸ਼ ਵੀ ਕੀਤੀ ਐ ਤੇ ਉਹ ਮੇਰੇ ਕੋਲ ਮਤਲਬ ਹੱਥ 'ਚ ਲੱਤ ਛੁੜਾ ਗਏ ਮੈਂ ਤਿਲਕ ਜਾਣ ਕਾਰਨ ਮੈਂ ਡਿੱਗ ਪਿਆ ਤੇ ਉਹ ਲੱਤ ਛੁੜਾ ਕੇ ਮੇਰੇ ਕੋਲ ਵੀ 도ੜ ਗਿਆ ਬਾਕੀ ਜੇ ਮੈਂ ਕੋਠੇ 'ਤੇ ਚੜਿਆ ਤੇ ਉੱਪਰ ਜਾ ਕੇ ਮੈਂ ਟਾਰਚ ਮਾਰੀ ਐ ਜਾ ਕੇ ਮੈਂ ਟਾਰਚ ਮਾਰੀ ਤੇ ਉੱਥੇ ਬੰਦੇ ਚਾਰ ਬੰਦੇ ਮੈਂ ਜਾਂਦੇ ਉਥੋਂ ਸੜਕ ਤੋਂ ਦੇਖਿਆ ਜੀ ਤੇ ਜਦੋਂ ਅਸੀਂ ਮੁੜ ਕੇ ਇੱਥੋਂ ਥੱਲੇ ਉਤਰ ਕੇ ਅਸੀਂ ਬਾਹਰ ਉੱਥੇ ਰੋਡ 'ਤੇ ਗਏ ਆ ਉਹਨਾਂ ਬੰਦੇ ਜਾਤ ਸਵੇਰੇ 1.20 'ਤੇ ਜੀ ਠੀਕ ਐ ਕਿਆ ਦੋਸਤ ਪੁਲਿਸ ਵੱਲੋਂ ਕਿਆ ਕਿਆ ਕਿ ਤੁਹਾਨੂੰ ਮਤਲਬ ਤਫ਼ਤੀਸ਼ ਜਾਰੀ ਜੋ ਵੀ ਕარი ਕਾਰਵਾਈ ਹੋਊਗੀ ਤੁਹਾਨੂੰ ਦੱਸਾਂਗਾ ਕੋਈ 9 ਤੋਂ 10 ਤੋਲੇ ਦੇ ਕਰੀਬ ਸੋਨਾ ਵਾ ਤੇ 5000 ਰੁਪਿਆ ਦਾ ਪਰਸ ਵਿੱਚ ਸੀ ਤੇ 2000 ਰੁਪਿਆ ਮੇਰੇ ਪਰਸ ਵਿੱਚ ਸੀ ਬਾਕੀ ਹੋ ਗਏ ਅ ਚਲੋ ਅਰਲੀ ਮਾਰਨਿੰਗ ਕਾਲ ਆਈ ਸੀ ਇੱਕ ਚੋਰੀ ਦੀ ਇਨਫੋਰਮੇਸ਼ਨ ਲਈ ਜੱਸਤੇ ਬਸਤੇ ਸਾਡੇ ਆਯੋ ਵੱਲੋਂ ਦੇਖਿਆ ਗਿਆ ਤੇ ਮੈਂ ਵੀ ਅੱਜ ਮੌਕਾ ਵੇਖਿਆ ਅ ਇਹਨਾਂ ਦੇ ਬਿਆਨ ਲਏ ਜਾ ਰਹੇ ਐਂਡ ਕੁਝ ਕਥਿਤ ਅੰਡਰ ਸਸਪੀਸ਼ਸ ਇਹਦੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਬੰਦਕਾਰ ਰਿਖਤ ਕੀਤੀ ਜਾਏਗੀ ਅ ਜੋ ਵੀ ਫੈਕਟਰ ਦੱਸਦੇ ਆਪਾਂ ਉਸ ਦੀ ਐਵਿਡੈਂਸ ਵਿੱਚ ਲਾ ਕੇ ਕਨਫਿਊਜ਼ ਲੱਗੇ ਜੋ ਵੀ ਹੋਏਗਾ ਆਪਾਂ ਬੰਦਕਾਰ ਕਰਾਂਗੇ ਇਹਨਾਂ ਨੂੰ ਅਗਰ 16 ਦੀ ਗੱਲ ਕਰ ਰਹੇ ਨੇ ਡੈਫੀਨਟਲੀ ਆਪਾਂ ਇਹਨਾਂ ਨੂੰ ਉਸ ਦੇ ਬਾਰੇ ਮਾਰਕੀਟ ਬਾਰੇ ਕੁਝ ਵੇਲਸ ਅਗਰ ਹੋ ਗਿਆ ਪੀਰ ਮਿਲ ਜਾਵੇਗਾ